ਪ੍ਰੈਸ ਦੇ ਮਾਧਿਅਮ ਤੋਂ ਟੋਟੇ ਮਾਧਿਅਮ ਦੇ ذریعے ਪਤਾ ਲੱਗਦਾ ਹੈ ਪਰ ਮੈਂ ਟਿਕਟ ਤਾਂ ਮੰਗੀ ਨਹੀਂ ਲਈ ਜੋ ਪਾਰਟੀ ਫੈਸਲਾ ਨਿਰਣੇ ਲਊਗੀ ਤਾਂ ਫਿਰ ਮਸਤਕ ਕੇ ਸਾਡੇ ਲਈ ਜੋ ਪਾਰਟੀ ਦਾ ਆਦੇਸ਼ ਹੋ ਹੁਕਮ ਹੋਊਗਾ ਜਿਵੇਂ ਪਾਰਟੀ ਚਾਹੇਗੀ ਅਸੀਂ ਪਾਰਟੀ ਦੇ ਨਾਲ ਖੜੇ ਆ ਔਰ ਮੇਰੇ ਖਿਆਲ ਜਦੀ ਤੌਰ ਤੇ ਕਾਂਗਰਸੀ ਟੱਬਰ ਹੈ ਤਾਂ ਜਿਵੇਂ ਪਾਰਟੀ ਕਹੇਗੀ ਤਾਂ ਕਰਾਂਗੇ ਦੇਖੋ ਨਾਪਾ ਸਾਡੇ ਬਜ਼ੁਰਗਾਂ ਨੇ ਸੇਵਾ ਕੀਤੀ ਹੈ ਔਰ ਉਸ ਤੋਂ ਬਾਅਦ ਸਾਨੂੰ ਵੀ ਮੌਕਾ 90 ਦੇ ਲੋਕਾਂ ਨੇ ਦਿੱਤਾ ਜਿੱਥੇ ਤੱਕ ਸਵਾਲ ਹੈ 90 ਦਾ ਜਿਵੇਂ 90 ਦੇ ਲੋਕ ਚਾਣਗੇ ਕਿ 90 ਨਾਲ ਖੜੇ ਰਹੇ ਆਂ ਖੜੇ ਰਹਾਂਗੇ ਤੁਸੀਂ ਚਾਹਵਾਂਗੇ ਸਰ ਮੈਂ ਤਾਂ ਹਲੇ ਤੱਕ ਅਪਲਾਈ ਨਹੀਂ ਕੀਤਾ ਮੈਂ ਤੁਹਾਨੂੰ ਆਪ ਦੱਸਿਆ ਪਿਛਲੀ ਵਾਰ ਮੰਗ ਕੀਤੀ ਸੀ ਟਿਕਟ ਦੀ ਬਕਾਇਦਾ ਉਹ ਤੋਂ ਪ੍ਰਨੀਤ ਕੋਲੋਂ ਟਿਕਟ ਦਿੱਤੀ ਗਈ ਸਰ ਤੁਸੀਂ ਪਾਰਟੀ ਦੇ ਹੁਕਮ ਦੀ ਗੱਲ ਕੀਤੀ ਹੈ ਜੇਕਰ ਪਾਰਟੀ ਯੈਸ ਕਰਦੀ ਹੈ ਤਾਂ ਪਿਆਰੀਆਂ ਤੁਹਾਡੀਆਂ ਜੇ ਗਾਦ ਦੋ ਦਊਗੀ ਲੱਥੀ ਰੜਕ ਲਾਂਗੇ ਤੇ ਕਿ ਕਿਸਾਨੀ ਮੂਵਮੈਂਟ ਚੱਲ ਰਿਹਾ ਕਿਸ ਤਰ੍ਹਾਂ ਵਾਚ ਕਰਦੇ ਹੋ ਦੇਖੋ ਇਹ ਮਹਿਕਮਾ ਮੇਰੇ ਕੋਲ ਪਹਿਲਾ ਰਿਹਾ ਹੈਗਾ ਔਰ ਮੈਨੂੰ ਬੜਾ ਫਕਰ ਹੈ ਕਿ ਸਾਡੇ ਪੰਜਾਬ ਦੇ ਕਿਸਾਨ ਨੇ ਤਕਰੀਬਨ 407 ਸ਼ਹਾਗ ਤਾਂ ਪੰਜਾਬ ਚੋਂ ਹੋਈਆਂ ਲਗਭਗ 700 ਕ ਕਿਸਾਨ ਵੀਰ ਸਾਡੇ ਦੇਸ਼ ਤੇ ਸ਼ਹੀਦ ਹੋਏ ਔਰ ਉਹ 497 ਬਕਾਇਦਾ ਖੇਤੀਬਾੜੀ ਮਹਿਕਮੇ ਚ ਅਤੀ ਜਿਵੇਂ ਉਹ 마ਸੂਮ ਜਿੰਦਗੀਆਂ થી ਵਾਪਸ ਨਹੀਂ ਲਿਆ ਦਿੱਤੇ ਲੇਕਿਨ ਉਹਨਾਂ ਦੇ ਪਰਿਵਾਰਾਂ ਨੂੰ ਸਹਾਰੇ ਦੇ ਰੂਪ ਵਿੱਚ ਕਾਂਗਰਸ ਪਾਰਟੀ ਵੱਲੋਂ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦੇ ਸਾਧਨ ਦਿੱਤੇ ਗਏ ਤਾਂ ਕਿ ਉਹ ਰੋਜ਼ਗਾਰ ਬਣ ਸਕੇ ਅਤੇ ਆਪਣੇ ਟੱਬਰਾਂ ਨੂੰ ਪਾਲਣ ਪੋਸ਼ਣ ਕਰ ਸਕਣ। ਔਰ ਮੈਨੂੰ ਬੜਾ ਫਕਰ ਹੋਇਆ ਕਿ ਅਸੀਂ ਉਸ ਦੇ ਹਿੱਸਾ ਬਣ ਕੇ ਉਹਨਾਂ ਨੇ ਦਿੱਤੇ ਗਏ ਸਹਾਰੇ ਲਈ ਸੀ ਸਾਧਨ ਬਣ ਸਕੇ। ਔਰ ਜਿੰਤੇ ਤੱਕ ਸਵਾਲ ਹੈ ਸਰਕਾਰਾਂ ਤਬਦੀਲ ਹੁੰਦੀਆਂ ਰਹਿੰਦੀਆਂ ਹਨ ਗਿਆ ਲੇਕਿਨ ਆਪਣੇ ਪੰਜਾਬ ਦੀ 54 ਕਿਸਾਨ ਸੰਗਠਨ ਦੇਸ਼ ਦੇ ਕਾਫੀ ਸੰਗਠਨ ਹੋਰ ਨਾਲ ਜੋੜ ਕੇ ਲਗਭਗ 200 ਦੇ ਲਗਭਗ ਸੰਗਠਨ ਬਣ ਜਾਂਦੇ ਹਨ। ਔਰ ਉਦੋਂ ਪ੍ਰਭਾਵ ਵੀ ਸੀਗਾ ਇਹਨਾਂ ਦਾ ਅਸਰ ਵੀ ਸੀਗਾ। ਔਰ ਅਸੀਂ ਬੜੇ ਉਹਨਾਂ ਨੂੰ ਨਾਲ ਸਾਥ ਦੇ ਤਹਿਤ ਲੈ ਕੇ ਚੱਲੇ ਤਾਂਕਿ ਅਸੀਂ ਕਿਸਾਨੀ ਨੂੰ ਹੰਗਾਰਾ ਪਰ ਸਕੀਏ, ਉਹਨਾਂ ਨੂੰ ਰਾਹ ਦਿੱਤੀ। ਜਿਹੜਾ ਪੰਜਾਬ ਦਾ ਵਜੂਬ ਹੈ ਜਾਂ ਪਛਾਣ ਹੈ ਸਾਡੀ ਕਿਸਾਨੀ। ਔਰ ਅੱਜ ਜਿਹੜਾ ਉਹਨਾਂ ਨਾਲ ਵਾਪਰ ਰਹੀ ਐ, ਹੁਣ ਨਹੀਂ ਵਾਪਰ ਰਹੀ ਐ ਚਾਹ ਪਾਚ ਪਾ ਸਰਕਾਰ ਦੇ ਦੀ। ਬੜੀ ਮੜ ਭਾਗ ਦੀ ਗੱਲ ਹੈ ਕਿਉਂਕਿ ਹਿੰਦੁਸਤਾਨ ਨੂੰ ਜੇ ਆਰਥਿਕ ਤੌਰ ਤੇ ਰਾਹਤ ਜਾਂ ਮਜ਼ਬੂਤੀ ਦਿੱਤੀ ਹੈ ਤਾਂ ਪੰਜਾਬ ਦਾ ਕਿਸਾਨ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਕਿਤੇ ਨਾ ਕਿਤੇ ਮੈਂ ਮਹਿਸੂਸ ਕਰਦਾ ਤੁਹਾਡੇ ਸਾਹਮਣੇ ਬਜ਼ਰੀਏ ਬੇਨਤੀ ਵੀ ਕਰੂੰਗਾ ਖੱਟਰ ਸਾਹਿਬ ਨੂੰ ਕਿ ਇੰਨਾ ਤੱਕਾ ਨਹੀਂ ਕਰਨਾ ਚਾਹੀਦਾ ਜ਼ਿੰਦਗੀ ਵਿੱਚ ਕਿ ਦਿੱਤੇ ਹਰਾਨਾ ਹਰਿਆਣਾ ਵੀ ਸਾਡਾ ਭਾਗ ਰਿਹਾ ਹੈ ਅਸੀਂ ਬਾਕਾਇਦਾ ਅਨ ਦਾਤਾ ਦੇਸ਼ ਤੇ ਰਹੇ ਹਾਂ ਔਰ ਹਰਿਆਣਾ ਵੀ ਬਹੁਤ ਚੇਸੇਦਾਰ ਰਿਹਾ ਜੇ ਆਪਾਂ ਆਪਣੇ ਕਿਸਾਨ ਨੂੰ ਹੀ ਠੋਕਰ ਮਾਰਨੀ ਸ਼ੁਰੂ ਕਰ ਦਾਂਗੇ ਤਾਂ ਸਾਡਾ ਭਵਿੱਖ ਉਜੜ ਜਾਣਾ ਕਿਉਂਕਿ ਹਿੰਦੁਸਤਾਨ ਚੰ ਮਨੂੰ ਯਾਦ ਹੈ ਇੱਕ ਵੇਲੇ ਨਾਰਾ ਬੁਲੰਦ ਹੋਇਆ ਸੀ ਜੈ ਜਵਾਨ ਕਹੇ ਕਿਸਾਨ ਅੱਜ ਤੁਸੀਂ ਉਹੀ ਜਵਾਨਾਂ ਨੂੰ ਜਿਹੜੇ ਕਿਸਾਨ ਦੇ ਬੱਚੇ ਹਨਗੇ ਹਿੰਦੁਸਤਾਨ ਦੇ ਸਰੰਦਾ ਤੇ ਬਕਾਇਦਾ ਪਹਿਰੇਦਾਰੀ ਕਰ ਰਹੇ ਹਨਗੇ ਰਖਵਾਲੀ ਕਰ ਰਹੇ ਹਨ ਉਹਨਾਂ ਨੂੰ ਤੁਸੀਂ ਉਹਨਾਂ ਦੇ ਸਾਹਮਣੇ ਕਰਕੇ ਗੋਲੀਆਂ ਚਲਾਣ ਦਾ ਦੇਸ਼ ਕਰਦੇ ਹੋ ਐਸੋ ਮੜ ਭਾਗੀ ਗੱਲ ਸਾਡੀ ਜਮਹੂਰੀਅਤ ਲਈ ਹੋ ਨਹੀਂ ਸਕਦੀ ਹਰ ਕਿਸਾਨ ਦੀ ਆਵਾਜ਼ ਸੁਣਨਾ ਦੇਸ਼ ਦੀ ਸਰਕਾਰ ਦਾ ਫਰਜ਼ ਜ਼ਿੰਮੇਵਾਰੀ ਬਣਦੀ ਔਰ ਮੈਨੂੰ ਅਫਸੋਸ ਹੋਇਆ ਕਿਉਂਕਿ ਇਹਨੂੰ ਸਿਆਸੀ ਰੰਗਤ ਨਹੀਂ ਮੈਂ ਦੇਣਾ ਚਾਹੁੰਦਾ ਮੈਨੂੰ ਆਪ ਮੇਰੇ ਅੱਖਾਂ 'ਚ ਅੰਜੂ ਆ ਜਾਂਦੇ ਜਦ ਸੁਣਦੇ ਹਾਂ ਕਿਉਂਕਿ ਅਸੀਂ ਵੀ ਕਿਸਾਨ ਪਰਿਵਾਰ ਨਾਲ ਸੰਬੰਧਿਤ ਹੇ ਜੇ ਐਸਾ ਵਿਤਕਰਾ ਸਾਡੇ ਹਿੰਦੁਸਤਾਨ ਦੇ ਕਿਸਾਨ ਨਾਲ ਹੋਊਗਾ ਉਹ ਵਿਤਕਰਾ ਇਕੱਲੇ ਕਿਸਾਨ ਨਾਲ ਨਹੀਂ ਹੋ ਰਿਹਾ ਇਹ ਸਾਡੇ ਨਾਲ ਵੀ ਹੋ ਰਿਹਾ ਤਾਂ ਮੈਂ ਤੁਹਾਡੇ ਮਾਧਿਅਮ ਦਰਯੀ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਪਰਾਲ ਮਿਲ ਕੇ ਨਸ ਸਾਥ ਦਈਏ ਔਰ ਜਿਹੜੀ ਉਹਨਾਂ ਨੇ ਮੰਗ ਕੀਤੀ ਹੈ ਪਾਰਟੀ ਪੱਧਰ ਤੋਂ ਉੱਤੇ ਉੱਠ ਕੇ ਇਹ ਪਾਰਟੀ ਦਾ ਪ੍ਰੋਗਰਾਮ ਨਹੀਂ ਹੈ ਅਸੀਂ ਸਿਆਸਤ ਦੇ ਆਧਾਰਿਆਂ ਨੂੰ ਬੇਨਤੀ ਕਰਾਂ ਕਿ ਉਹਨਾਂ ਦੇ ਭਾਗੀਦਾਰ ਨਾ ਬਣਨ ਤਾਂ ਕਿ ਕਿਸਾਨ ਜਿਹੜਾ ਅੰਦੋਲਨ ਹੈ ਉਹ ਮਜ਼ਬੂਤੀ پا ਸਕੇ ਦੇਸ਼ ਦੀ ਜਿਹੜੀ ਆਵਾਜ਼ ਹੈ ਜਿਹੜੀ ਉਹਨਾਂ ਦੀ ਮੰਗ ਹੈ ਐਮਐਸਪੀ ਦੀ ਮੰਗ ਹੈ ਜਿਹੜੀ ਗਰੰਟੀਆਂ ਦਿੱਤੀਆਂ ਗਈਆਂ ਸੀ ਜਦ ਕਿਸਾਨ ਅੰਦੋਲਨ ਚੁੱਕਿਆ ਗਿਆ ਸੀ ਉਹ ਮੰਗਾਂ ਪੂਰੀਆਂ ਤੇ ਸੁਆਮੀਨਾਥਨ ਰਿਪੋਰਟ ਦੀ ਮੰਗ ਕੀਤੀ ਸੀ ਇਹ ਸਾਰੀ ਲਾਗੂ ਹੋਣੀ ਚਾਹੀਦੀ ਹੈ ਔਰ ਕੱਲ ਹੀ ਮੈਂ ਸੁਣਿਆ ਕਿਉਂਕਿ ਸੋਸ਼ਲ ਮੀਡੀਆ 'ਚ ਆ ਖੜਗੇ ਸਾਹਿਬ ਨੇ ਬਿਆਨ ਕੀਤਾ ਕਿ ਜੇ ਸਾਡੀ ਸਰਕਾਰ ਇੰਡੀਆ ਦੀ ਬਣਦੀ ਹੈ ਤਾਂ ਸੀ ਐਮ ਐਸ ਪੀ ਜਿਹੜੀ ਸੁਆਮੀ ਨਾਥਨ ਦੀ ਮੰਗ ਸੀ ਯਾਉ ਨਦੀ ਰਿਪੋਰਟ ਸੀ ਉਹਨੂੰ ਸੀ ਪੂਰੇ ਤੌਰ ਤੇ অতি ਬਕਾਇਦਾ ਮਨਜ਼ੂਰ ਕਰਕੇ ਪਾਸ ਕਰਕੇ ਸਾਧ ਲੋਕਾਂ ਤੱਕ ਰਹਾਤ ਮਾ ਦੇ ਵੀ ਐਨ ਆਈ ਦਾ ਇੱਕ ਰਿਪੋਰਟਰ ਉੱਥੇ ਅਜ ਤੱਕਲੇ ਉਹਦੇ ਵੀ ਗੋਲੀ ਵੱਜੀ ਹੋਈ ਹੈ ਸ਼ੰਭੂ ਬੈਰੀਅਰ ਤੇ ਤਾਂ ਜੇ ਅਪਾ ਇੱਕ ਜਮਹੂਰੀਅਤ ਨੂੰ ਆਵਾਜ਼ ਬੁਲੰਦ ਕਰਨ ਦਾ ਹੱਕ ਨਹੀਂ ਸਮਝਦੇ ਸਾਡੇ ਦੇਸ਼ 'ਚ ਜਿਹੜੀ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ ਇਥੇ ਦੋ ਦਿਹਾੜੇ ਮਨਾਉਂਦੇ ਆ 15 ਅਗਸਤ ਦਾ 26 ਜਨਵਰੀ ਦਾ ਜਿਹਦੇ ਵਿੱਚ ਸੁਵਿਧਾਨ ਲਿਖਿਆ ਗਿਆ ਸੀਗਾ ਔਰ 15 ਅਗਸਤ ਦੇਰੇ ਸ਼ਹੀਦਾਂ ਨੇ ਛਹਾਗ ਦੇ ਕੇ ਹਿੰਦੁਸਤਾਨ ਨੂੰ ਅੰਗਰੇਜ਼ਾਂ ਦੀ ਗੁਲਾਮੀ ਤੋਂ ਰਿਹਾ ਕਰਾਇਆ ਸੀ ਅੱਜ ਉਸੇ ਆਵਾਜ਼ ਨੂੰ ਕਿਤੇ ਨਾ ਕਿਤੇ ਕੁਚਲੰਦਾ ਉਪਰਾਲਾ ਕੀਤਾ ਜਾ ਰਿਹਾ ਏ ਉਸੇ ਜਮਹੂਰੀਅਤ ਨੂੰ ਜਿਹੜੀ ਜਮਹੂਰੀਅਤ ਬਾਬਾ ਸਾਹਿਬ ਅੰਬੇਦਕਰ ਨੇ ਸੁਵਿਧਾਨ ਲਿਖ ਕੇ ਸਾਡੇ ਦੇਸ਼ ਨੂੰ ਦਿੱਤੀ ਸੀ ਉਹਦੇ ਕਿਤੇ ਨਾ ਕਿਤੇ ਉਹਦੀ ਆਵਾਜ਼ ਨੂੰ ਠੇਸ ਪਹੁੰਚਾਈ ਜਾ ਰਹੀ ਹੈ ਉਹਨੂੰ ਤਕਤੀਲ ਕਰਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ ਔਰ ਹਿੰਦੁਸਤਾਨ ਤੇ ਜੈਸੇ ਉਪਰਾਲੇ ਕੀਏ ਜਾਣਗੇ ਮੈਂ ਸਮਝਦਾ ਕਿਤੇ ਨਾ ਕਿਤੇ ਅੱਜ ਨਹੀਂ ਕੱਲ ਕੱਲ ਨਹੀਂ ਪਰਸੋਂ ਆਵਾਜ਼ ਇਹਦੇ ਖਿਲਾਫ ਉੱਠਣੀ ਉੱਠਣੀ ਹੈ ਤਾਂ ਜ਼ਰੂਰੀ ਹੈ ਜਮਹੂਰੀਅਤ ਨੂੰ ਬਰਕਰਾਰ ਰੱਖਣਾ ਔਰ ਜਿਹੜੀ ਆਪੋਜੀਸ਼ਨ ਦੇਵਾ ਆਵਾਜ਼ ਹੁੰਦੀ ਹੈ ਉਹਨੂੰ ਇੱਕ ਸਮੇ ਲੋਕ ਜ਼ਿਆਦਾ ਤਵੱਜੂ ਦਿੰਦੇ ਸੀਗੇ ਬਕਾਇਦਾ ਉਸ ਸਾਡੀ ਸਰਕਾਰਾਂ ਤੋਂ ਵੀ ਘਾਟਾਂ ਹੋਈਆਂ ਹਨ ਕਿ ਮੈਨੂੰ ਕੋਈ ਅਹਿਸਾਸ ਕਿਲਤ ਨਹੀਂ ਕਹਿੰਦੇ ਹੋਏ ਔਰ ਮੈਨੂੰ ਕੋਈ ਸੰਕੋਚ ਨਹੀਂ ਕਹਿੰਦੇ ਹੋਏ ਪਰ ਲੇਕਿਨ ਜੇ ਕਿਸੇ ਤੋਂ ਗਲਤੀ ਹੋਈ ਹੈ ਪਰ ਦੁਬਾਰਾ ਗਲਤੀਆਂ ਦੁਹਰਾ ਕੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦਾ ਉਪਰਾਧ ਨਾ ਕਰੀਏ ਕਿਉਂਕਿ ਇਹ ਹੀ ਸਾਡੀ ਇੱਕ ਪਛਾਣ ਹੈ ਔਰ ਇਹ ਹੀ ਸਾਨੂੰ ਵਿਦੇਸ਼ਾਂ ਚ ਦੇ ਤਹਿਤ ਸਾਨੂੰ ਪੂਜਿਆ ਜਾਂਦਾ ਕਿ ਹਿੰਦੁਸਤਾਨ ਇੱਕ ਇਤਿਹਾਸਿਕ ਤੌਰ ਤੇ ਕਿਉਂਕਿ ਆਬਾਦੀ ਤਹਿ ਸਭ ਤੋਂ ਵੱਡੀ ਔਰ ਸਭ ਤੋਂ ਪੁਰਾਣੀ ਜਮੂਰੀਅਤ ਹੈ ਔਰ ਜੇ ਉਹ ਜਮੂਰੀਅਤ ਨੂੰ ਅਜਾ ਜਮੂਰੀਅਤ ਆ ਕੰਡ ਹੋਏਗਾ ਐਸ ਤੋਂ ਮੈਂ ਮਤਲਬ ਸਾਡਾ ਲੋਕਾਂ ਦਾ ਸਾਡੇ ਤੋਂ ਰਾਜ ਸ ਤੇ ਲੋਕਾਂ ਤੋਂ ਪਿਛਵਾਚ ਉੱਠ ਜਾਊਗਾ ਨੂੰ ਸਭ ਤੋਂ ਪੰਦੀ ਬੀਜਪੀ ਗੱਠਜੋੜ ਨੂੰ ਕਿਸ ਤਰ੍ਹਾਂ ਦੇਖ ਰਹੇ ਕਹਿ ਨਹੀਂ ਖੂਬ ਸਕਦਾ ਤੁਸੀਂ ਕਹਿੰਦੇ ਹੋ ਹੋ ਸਕਦਾ ਹੈ ਤੁਹਾਡੀ ਐਸਪੀ ਨੇ ਜਿਹੜਾ ਹੈਗਾ ਅਕਾਲੀ ਦਲ ਦਾ ਮੇਰਾ ਖਿਆਲ ਹੈ ਜਿੰਨੀ ਮੇਰੀ ਸਮਝ ਹੈ ਉਹ ਕਾਲੀ ਪਾਰਟੀ ਜਾਂ ਭਾਜਪਾ ਪਾਰਟੀ ਜ਼ਿਆਦਾ ਦੱਸ ਸਕਦੀ ਹੈ ਪਰ ਮੈਂ ਸਮਝਦਾ ਹੈ ਕਾਲੀ ਪਾਰਟੀ ਜੇ ਭਾਜਪਾ ਨਾਲ ਅਲਾਈਂਸ ਕਰਨਗੀ ਉਹਨਾਂ ਦੇ ਆਪਣੇ ਉਹਨਾਂ ਦਾ ਮੇਰੇ ਖਿਆਲ ਅਖੀਰ ਨੂੰ ਨੁਕਸਾਨ ਇਸ ਦਾ ਬਹੁਤ ਜ਼ਿਆਦਾ ਹੋਣਾ ਹੈ ਕਿਉਂਕਿ ਤਿੰਨ ਕਾਲੇ ਕਨੂ ਜਿਹੜੇ ਥੋਪੇ ਗਏ ਸੀਗੇ ਉਹ ਕਿਸਾਨਾਂ ਨਾਲ ਸੰਬੰਧ ਦਿੱਤਾ ਹੈ ਔਰ ਕਿਸਾਨ ਵੀਰ ਹੀ ਵੋਟਾਂ ਅਕਾਲੀਆਂ ਨੂੰ ਜ਼ਿਆਦਾ ਪਾਉਂਦੇ ਸੀਗੇ ਪਹਿਲਾਂ ਔਰ ਜੇ ਉਹਨਾਂ ਦਾ ਕਾਹਨ ਹੋ ਰਿਹਾ ਹੈ ਔਰ ਉਹਨਾਂ ਨਾਲ ਉਹ ਸਾਥ ਦੇਣਗੇ ਤਾਂ ਇਸਾ ਨੁਕਸਾਨ ਫਾਇਦਾ ਉਹਨਾਂ ਨੂੰ ਹੀ ਝੱਲਣਾ ਪਵੇਗਾ ਪੀ ਲੱਗਦਾ ਹੁਣ ਖੜਨਗੇ ਜੀ ਦਿੱਲੀ ਦੇ ਬਰੁਹਾਂ ਤੇ ਜਾ ਕੇ ਜਾਂ ਹੁਣ ਬਾਰਡਰਾਂ ਤੇ ਜਾ ਕੇ ਕਾਲੀ ਤਨ ਉਹ ਤਾਂ ਤੇ ਕਮੈਂਟ ਪਹਿਲਾਂ ਵੀ ਤੁਹਾਨੂੰ ਇਹ ਚ ਬੇਨਤੀ ਕੀਤੀ ਹੈ ਕਿ ਰਾਜਨੀਤਿਕ ਸਿਆਸੀ ਧਾਰਿਆਂ ਨੂੰ ਇਸ ਤੋਂ ਦੂਰ ਰਹਿਣਾ ਚਾਹੀਦਾ ਜ਼ਰੂਰ ਸਮਰਥਨ ਦੇਣਾ ਚਾਹੀਦਾ ਕਿਉਂਕਿ ਇਹ ਸਾਡੀ ਪਛਾਣ ਹੈ ਔਰ ਸਾਡਾ ਇਤਿਹਾਸ ਕਿਸਾਨੀ ਨਾਲ ਜੁੜਿਆ ਹੋਇਆ ਹੈ ਤਾਂ ਜੇ ਅਸੀਂ ਭਾਗੀਦਾਰੀ ਹਿੱਸੇਦਾਰੀ ਉੱਚ ਜਾ ਕੇ ਬਣਾਗੇ ਕਿਤੇ ਨਾ ਕਿਤੇ ਕਿਸਾਨ ਅੰਦੋਲਨ ਚ ਉਹਨੂੰ ਕਿਤੇ ਨਾ ਕਿਤੇ ਠੇਸ ਪਹੁੰਚੂਗੀ ਔਰ ਸਿਆਸੀ ਤੌਰ ਤੇ ਉਹਨੂੰ ਸਿਆਸੀ ਰੰਗਨ ਤੇ ਰੂਪ ਚਿਲਤਾ ਜਾਵੇਗਾ ਤਾਂ ਸਾਨੂੰ ਸਮਰਥਨ ਉਹਦਾ ਬਾਹਰ ਰੱਖ ਕੇ ਦੇਣਾ ਚਾਹੀਦਾ ਹੈ ਜ਼ਰੂਰ ਦੇਣਾ ਚਾਹੀਦਾ ਹੈ ਹਰ ਪਾਰਟੀ ਦੇ ਨੁਮਾਇੰਦੇ ਨੂੰ ਮੈਂ ਬੇਨਤੀ ਕਰਾਂਗਾ ਕਿ ਆਪਣੀ ਪਾਰਟੀ ਪੱਦਰ ਚੋਕ ਤੇ ਉੱਛ ਕੇ ਕਿ ਇਸ ਨੂੰ ਸਮਰਥਨ ਦੋ ਜੋ ਸਹਾਇਤਾ ਦੀ ਲੋੜ ਹੈ ਸਹਾਇਤਾ ਦਿਓ ਜਿੱਥੇ ਹਸਪਤਾਲਾਂ ਚ ਉਹਨਾਂ ਦਾ ਇਲਾਜ ਹੋ ਰਿਹਾ ਹਸਪਤਾਲਾਂ ਜਾ ਕੇ ਇਲਾਜ ਕਰਾਓ ਤਾਂ ਕਿ ਗਾਹਾਂ ਨੂੰ ਜਾ ਕੇ ਸਾਡੇ ਕਿਸਾਨ ਕਮਜ਼ੋਰ ਨਾ ਹੋ ਸਕਣ ਇਹ ਹੀ ਸਾਡੀ ਇੱਕ ਪਛਾਣ ਹੈ ਜਿਹੜੀ ਦੇ ਦੇ ਤਹਿਤ ਸਾਡੀ ਪੰਜਾਬ ਦੀ ਇੱਕ ਪਛਾਣ ਬਣ ਕਰ ਰਹਿ ਸਕਦੀ ਹੈ ਜਿਹੜੇ ਪੱਟੜ ਹੋਈ ਨੇ ਕਿਸਾਨ ਕਾਂਗਰਸ ਵੀ ਚਲੀ ਗਈ ਆਪ ਪਾਰਟੀ ਦੇ ਨਮੇ ਤੇ ਜਿਹੜੇ ਇਕੱਲੇ ਕਰਤਾ ਜੀ ਪਹੁੰਚੇ ਦੇਖੋ ਹਮਦਰਦੀ ਦੇ ਰੂਪ ਸਭ ਨੂੰ ਪਹੁੰਚਣਾ ਚਾਹੀਦਾ ਹੈ ਇਹਨੂੰ ਮੈਂ ਪਹਿਲਾਂ ਹੀ ਕਿਹਾ ਸਿਆਸੀ ਰੰਗਤ ਨਹੀਂ ਮੈਂ ਦੇਣਾ ਚਾਹੁੰਦਾ ਇਹਨੂੰ ਬਕਾਇਦਾ ਕਿਸਾਨ ਅੰਦੋਲਨ ਦੇ ਰੂਪ 'ਚ ਹੀ ਰਹਿਣਾ ਚਾਹੀਦਾ ਹੈ ਕਿਉਂਕਿ ਅਤੀਜਤ ਬਕਾਇਦਾ ਖੇਤੀ ਮਾੜੀ ਮੰਤਰੀ ਸੀ ਮੈਂ ਵੀ ਇਹਨਾਂ ਦੇ ਪ੍ਰਭਾਵ ਦੇ ਥੱਲੇ ਆ ਕੇ ਇਹਨਾਂ ਦੀ ਜਿਹੜੀ ਮੰਗਾਂ ਸੀ ਪੂਰੀਆਂ ਕਿਤੇ ਸਾਡਾ ਸਾਡੀ ਪਛਾਣ ਬਰਕਰਾਰ ਰਹਿ ਸਕੇ ਕਿਸਾਨੀਅਤ ਦੇ ਤਹਿਤ ਪੰਜਾਬ ਨੂੰ ਜਾਣਿਆ ਜਾਂਦਾ ਔਰ ਕਿਸਾਨੀਅਤ ਦੇ ਤਹਿਤ ਹੀ ਪੰਜਾਬ ਨੂੰ ਜਿਹ ਮਜ਼ਬੂਤੀ ਮਿਲਦੀ ਹੈ ਤਾਂ ਕਿਸਾਨੀਅਤ ਦੇ ਤਹਿਤ ਹੀ ਮਿਲਦੀ ਹੈ ਤਾਂ ਹਰ ਵਰਗ ਦੀ ਜ਼ਿੰਮੇਵਾਰੀ ਬਣਦੀ ਹੈ ਇਨਸਾਨੀਅਤ ਤੌਰ ਤੇ ਕਿਉਂਕਿ ਕਿਤੇ ਨਾ ਕਿਤੇ ਸਾਡਾ ਸਬੰਧ ਕਿਸਾਨੀਅਤ ਨਾਲ ਜੁੜਿਆ ਹੋਇਆ ਹੈ